Channel Des Duaaba ਦੇ ਸਾਰੇ ਵਿਊਅਰਸ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ ਜੀ। ਦੋਸਤੋ, ਅੱਜ ਮੈਂ ਫੇਰ ਹਾਜ਼ਰ ਹਾਂ ਤੁਹਾਡੇ ਰੂਬਰੂ ਇੱਕ ਸੋਹਣਾ ਜਿਹਾ ਗੀਤ ਲੈ ਕੇ, ਜਿੱਦਾਂ ਕਿ ਤੁਸੀਂ ਹਮੇਸ਼ਾ ਡਿਮਾਂਡ ਕਰਦੇ ਰਹਿੰਦੇ ਹੋ। ਇਹ ਗੀਤ ਭੈਣ ਭਰਾਵਾਂ ਦਾ ਗੀਤ ਹੈ ਤੇ ਇਸ ਗੀਤ ਨੂੰ ਤੁਸੀਂ ਮੇਰਾ ਖਿਆਲ ਹੈ ਜ਼ਰੂਰ ਹੀ ਪਸੰਦ ਕਰੋਗੇ। ਤਾਂ ਇਹ ਗੀਤ ਵੀ ਛੋਟਿਆਂ-ਛੋਟਿਆਂ ਟੱਪਿਆਂ ਵਿੱਚ ਹੈ, ਜਿਹਨੂੰ ਨਵਾਂ ਜਿਨ੍ਹਾਂ ਬੱਚੀਆਂ ਨੇ ਗਾਉਣਾ ਸਿੱਖਿਆ ਹੋਵੇ ਉਹ ਇਹਨਾਂ ਗੀਤਾਂ ਨੂੰ ਛੇਤੀ ਗਾ ਲੈਂਦੀਆਂ ਤੇ ਛੋਟੇ ਗੀਤ ਨੂੰ ਹੀ ਉਹ ਸਾਰੀਆਂ ਤਰਜੀਹ ਦਿੰਦੀਆਂ। ਜਿਹੜੇ ਗੀਤ ਵਿੱਚ ਲੰਮੀ ਸਟੋਰੀ ਬਣਦੀ ਆਮ ਤੌਰ 'ਤੇ ਕੁੜੀਆਂ ਉਹ ਗੀਤ ਗਾ ਕੇ ਰਾਜੀ ਨਹੀਂ, ਕਿਉਂਕਿ ਜਿੱਥੋਂ ਕੋਈ ਟੱਪਾ ਖੁੰਝ ਗਿਆ ਉੱਥੋਂ ਸਟੋਰੀ ਜਿਹੜੀ ਖਰਾਬ ਹੋ ਜਾਣੀ ਆ। ਇਸ ਕਰਕੇ ਟੱਪਿਆਂ ਵਾਲੇ ਗੀਤਾਂ ਨੂੰ ਗਾ ਕੇ ਕੁੜੀਆਂ ਜ਼ਿਆਦਾ ਰਾਜੀ ਆ। ਤੇ ਅੱਜ ਮੈਂ ਤੁਹਾਨੂੰ ਇਹੋ ਜਿਹਾ ਹੀ ਇੱਕ ਗੀਤ ਸੁਣਾਉਣ ਲੱਗੀ ਆ। ਗੀਤ ਹੈਗਾ ਭੈਣ ਭਰਾ ਦੇ ਬੜੇ ਪਿਆਰੇ ਮਿੱਠੇ ਜਿਹੇ ਰਿਸ਼ਤੇ ਨਾਲ ਸੰਬੰਧਿਤ। ਲਓ ਸੁਣੋ ਜੀ। ਵੀਰਾ ਵੇ ਭੈਣ ਮਿਲਣੇ ਨੂੰ ਆਈ ਆ, ਡੇੜੀ 'ਚ ਪਲੰਗ ਡਹਾਈ ਵੇ। ਵੇ ਮੇਰੀ ਅੰਮਾ ਦੀ ਜਾਇਆ, ਤੂੰ ਜੜ ਬਾਬਲ ਦੀ ਲਾਈ ਵੇ। ਵੇ ਮੇਰੀ ਅੰਮਾ ਦੀ ਜਾਇਆ ਵੇ। ਵੀਰਾ ਵੇ ਭੈਣ ਟੀਕਾ ਜੋ ਮੰਗਦੀ, ਹੀਰੇ ਦੀ ਜੜਤ ਜੜਾਈ ਵੇ। ਵੇ ਮੇਰੀ ਅੰਮਾ ਦੀ ਜਾਇਆ, ਤੂੰ ਜੜ ਬਾਬਲ ਦੀ ਲਾਈ ਵੇ। ਵੀਰਾ ਵੇ ਪਾਬੋ ਝਿੜਕੇ ਤਾਂ ਝਿੜਕੇ, ਤੂੰ ਨਾ ਮੱਥੇ ਵਟ ਪਾਈ ਵੇ। ਵੇ ਮੇਰੀ ਅੰਮਾ ਦੀ ਜਾਇਆ, ਤੂੰ ਜੜ ਬਾਬਲ ਦੀ ਲਾਈ ਵੇ।
ਵੀਰਾ ਵੇ, ਵੇ ਕਦੇ ਮਿਲਣੇ ਨੂੰ ਆਵੀਂ, ਕਦੇ ਮੈਨੂੰ ਸੱਦ ਬੁਲਾਈਂ ਵੇ। ਵੇ ਮੇਰੀ ਅੰਮਾਂ ਦਿਆ ਜਾਇਆ, ਤੂੰ ਜੜ ਬਾਬਲ ਦੀ ਲਾਈ ਵੇ। ਵੀਰਾ ਵੇ, ਵੇ ਬਾਬਲ ਸਦਾ ਨਹੀਂ ਓ ਰਹਿੰਦੇ, ਤੂੰ ਸਾਨੂੰ ਬਾਪ ਨਿਆਈਂ ਵੇ। ਵੇ ਮੇਰੀ ਅੰਮਾਂ ਦਿਆ ਜਾਇਆ, ਤੂੰ ਜੜ ਬਾਬਲ ਦੀ ਲਾਈ ਵੇ। ਵੀਰਾ ਵੇ, ਵੇ ਮਾਂ ਦੀ ਕੁੱਖੋਂ ਰਲ ਜੰਮਿਆ, ਭੈਣਾਂ ਦੇ ਦਰਦ ਵੰਡਾਈਂ ਵੇ। ਵੇ ਮੇਰੀ ਅੰਮਾਂ ਦਿਆ ਜਾਇਆ, ਤੂੰ ਜੜ ਬਾਬਲ ਦੀ ਲਾਈ ਵੇ। ਲਓ ਜੀ, ਇਹ ਸੀ ਗੀਤ ਤੇ ਉਮੀਦ ਹੈ ਪਹਿਲੇ ਗੀਤਾਂ ਵਾਂਗ ਤੁਸੀਂ ਇਸ ਨੂੰ ਵੀ ਢੇਰ ਸਾਰਾ ਪਿਆਰ ਦਿਓਗੇ। ਇਸ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲੈਣਾ। ਜਿਹੜੇ ਮੇਰੇ ਨਵੇਂ ਭੈਣ ਭਰਾ ਚੈਨਲ ਤੇ ਆਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦੇਣ ਤੇ ਬੈਲ ਆਈਕਨ ਵੀ ਦੱਬ ਦੇਣ, ਤਾਂ ਜੋ ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਉਹਨਾਂ ਨੂੰ ਛੇਤੀ ਛੇਤੀ ਮਿਲਦੀਆਂ ਰਹਿਣ ਤੇ ਤੁਸੀਂ ਇਹਨਾਂ ਗੀਤਾਂ ਦਾ ਆਨੰਦ ਮਾਣਦੇ ਰਹੋ। ਤੋ ਹੁਣ ਤੁਸੀਂ ਗੁਰਮੀਤ ਸੰਧਾ ਨੂੰ ਦਿਓ ਆਗਿਆ। ਰੱਬ ਰਾਖਾ, ਸ਼ਾਦ ਰਹੋ, ਆਬਾਦ ਰਹੋ।